ਜਿਹੜਾ ਤੁਸੀਂ ਦੱਸਿਆ ਕਿ 85 ਸਾਲ ਤੋਂ ਉਮਰ ਤੋਂ ਉੱਪਰ ਹੈ ਜਾਂ ਦਿਵਿਆਂਗ ਨੇ, ਉਹਨਾਂ ਲਈ ਵੋਟ ਦਾ ਕੀ ਨਵਾਂ ਤੁਸੀਂ?
ਕੋਈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇਸ ਵਾਰ ਜਿਹੜੀਆਂ ਲੋਕ ਸਭਾ 2024 ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਹੜੇ ਸਾਡੇ ਬਜ਼ੁਰਗ ਨੇ, ਜਿਨ੍ਹਾਂ ਦੀ ਉਮਰ 85 ਸਾਲ ਤੋਂ ਉੱਪਰ ਹੈਗੀ ਹੈ ਜਾਂ ਕੁਝ ਦਿਵਿਆਂਗ ਨੇ, ਜਿਹੜੇ ਕਿ ਵੋਟ ਪਾਉਣ 'ਚ ਕਈ ਵਾਰ ਮੁਸ਼ਕਲ ਆਉਂਦੀ ਹੈਗੀ ਹੈ, ਰਸ਼ ਹੁੰਦਾ ਹੈ, ਭੀੜ ਲੱਗੀ ਹੁੰਦੀ ਹੈ, ਉਹਨਾਂ ਵਾਸਤੇ ਸਪੈਸ਼ਲ ਸਹੂਲਤ ਇਲੈਕਸ਼ਨ ਕਮਿਸ਼ਨ ਵੱਲੋਂ ਦਿੱਤੀ ਗਈ ਹੈ। ਉਹ ਸਾਡੇ 12D farm ਦੇ ਵਿੱਚ ਅਪਲਾਈ ਕਰ ਸਕਦੇ ਨੇ। ਜਿਹਨਾਂ ਦੀ ਕੰਸੈਂਟ ਆ ਜਾਏਗੀ, ਉਹਨਾਂ ਨੂੰ ਪੋਸਟਲ ਬੈਲਟ ਜਾਰੀ ਕੀਤਾ ਜਾਊਗਾ। ਫਿਰ ਸਾਡੇ ਜਿਹੜੇ ਪੋਲਿੰਗ ਪਾਰਟੀਆਂ ਹੈਗੀਆਂ ਨੇ, ਉਹ ਪੋਲਿੰਗ ਏਜੰਟ ਜਿਹੜੇ ਪੋਲੀਟੀਕਲ ਪਾਰਟੀ ਦੇ, ਉਹ ਵੀ ਨਾਲ ਜਾ ਸਕਦੇ ਨੇ। ਉਹ ਫਿਰ ਆਪਣਾ ਬੈਲਟ ਬਾਕਸ ਦੇ ਵਿੱਚ ਆਪਣਾ ਬੈਲਟ ਪਾ ਦੇਣਗੇ ਤੇ ਉਹ ਟੋਟਲ ਸਿਕਿਉਰ, ਸੇਫ ਤੇ ਸੀਕ੍ਰੇਟ ਰੱਖਿਆ ਜਾਊਗਾ।
ਤੇ 1 ਜੂਨ ਨੂੰ ਗਰਮੀ ਬਹੁਤ ਹੋਏਗੀ, ਉਸ ਨੂੰ ਲੈ ਕੇ ਕੀ ਕੀ?
ਹਾਂ, ਬੜਾ ਵਧੀਆ ਸਵਾਲ ਤੁਸੀਂ ਪੁੱਛਿਆ ਵੀ 1 ਜੂਨ ਨੂੰ ਬਹੁਤ ਗਰਮੀ ਹੋਣੀ ਹੈ ਤੇ ਉਹਨੂੰ ਦੇਖਦੇ ਹੋਏ ਇਲੈਕਸ਼ਨ ਕਮਿਸ਼ਨ ਵੱਲੋਂ ਹੀਟ ਵੇਵ ਪਲਾਨ ਬਣਾਇਆ ਗਿਆ ਹੈ, ਜਿਹੜਾ ਕਿ ਸਾਡੇ ADC madam, ਤਹਿਸੀਲਦਾਰ ਚਾਂਦ ਸਾਹਿਬ ਜੀ ਨੇ ਇਕੱਠੇ ਰਲ ਕੇ ਬਣਾਇਆ ਹੈ। ਇਹਦੇ 'ਚ ਅਸੀਂ ਇਨਸ਼ੋਰ ਕਰ ਰਹੇ ਹਾਂ ਵੀ ਹਰ ਪੋਲਿੰਗ ਬੂਥ ਦੇ ਉੱਤੇ ਟੈਂਟ ਲੱਗਿਆ ਹੋਵੇ, ਵੇਟਿੰਗ ਏਰੀਆ ਹੋਵੇ, ਕੂਲਰ ਲੱਗੇ ਹੋਣ, ਪੱਖੇ ਹੋਣ, ਪੀਣ ਦਾ ਪਾਣੀ ਹੋਵੇ, ਠੰਡਾ ਪੀਣ ਦਾ ਪਾਣੀ। ਤੇ ਉਹਦੇ ਲਈ ਅਸੀਂ ਕੁਝ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰਾਂਗੇ ਵੀ ਗਰਮੀ 'ਚ ਕੁਛ ਛਬੀਲ ਵਗੈਰਾ ਜਿੰਨੀ ਵੱਧ ਤੋਂ ਵੱਧ ਆਪਾਂ ਲਗਵਾ ਸਕੀਏ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ, ਰਿਕੁਐਸਟ ਵੀ ਕਰਾਂਗੇ ਸਾਡੇ ਜਿਹੜੇ ਵੋਟਰਾਂ ਨੂੰ ਵੀ ਜੇ ਸਵੇਰੇ ਜਲਦੀ ਵੋਟ ਪਾ ਸਕਣ, ਜਿਵੇਂ ਕੋਈ ਸੈਰ ਕਰਨ ਜਾਂਦਾ, ਕੋਈ ਸਾਈਕਲ ਕਲੱਬ ਹੁੰਦਾ, ਕੋਈ ਯੋਗਾ ਕਰਦੇ ਨੇ, ਉਹ ਸਵੇਰੇ ਜਲਦੀ ਵੋਟ ਪਾਉਣ ਤਾਂ ਪ੍ਰੈਸ਼ਰ ਜਿਹੜਾ ਹੈਗਾ ਦੁਪਹਿਰ ਵਕਤ ਬਾਕੀ ਲੋਕਾਂ ਲਈ ਘੱਟ
ਟਾਈਮ ਵੀ ਕੀ ਹੋਏਗਾ ਕੁਝ?
ਟਾਈਮ ਦੇਖੋ, ਨੋਟੀਫਿਕੇਸ਼ਨ ਆਣੀ ਹੈਗੀ ਹੈ 6 ਤਰੀਕ ਨੂੰ।
ਸਰ, ਪਿਛਲੀ ਵਾਰ ਨਾਲੋਂ ਇਸ ਵਾਰ ਅਲੱਗ ਕੀ ਰਹੇਗਾ?
ਸਰ, ਇਹ ਪਹਿਲੀ ਵਾਰੀ ਹੋ ਰਿਹਾ ਜਿਹੜੇ ਦਿਵਿਆਂਗ?
ਹਾਂਜੀ, ਜਿਹੜਾ ਪਹਿਲੀ ਵਾਰ ਦਿਵਿਆਂਗ ਵਾਲਾ ਤੇ ਹੈਂਡੀਕੈਪ ਜਿਹੜੇ ਹੈਗੇ ਨੇ ਸਾਡੇ ਭਰਾ ਭੈਣ, ਉਹ ਘਰ ਬਹਿ ਕੇ ਵੋਟ ਪਾ ਸਕਦੇ ਨੇ। ਦੂਸਰਾ ਹੀਟ ਵੇਵ ਪਲਾਨ ਜਿਹੜਾ ਕਦੀ ਨਹੀਂ ਹੁੰਦਾ ਸੀ, ਉਹ ਸਪੈਸ਼ਲ ਉੱਤੇ
ਟੀਮਾਂ ਵੀ ਸਪੈਸ਼ਲ ਤੌਰ ਤੇ ਤੈਨਾਤ ਰਹਿਣਗੀਆਂ?
ਹਾਂਜੀ।
ਸਵਾਸਥ ਵਿਭਾਗ ਦੀਆਂ?
ਹਾਂਜੀ, ਮੈਡੀਕਲ ਲਈ ਜਿਹੜਾ ਗਲੂਕੋਸ, ਜਿਹੜਾ ਕਿਸੇ ਤਰ੍ਹਾਂ ਦੀ ਦਵਾਈ ਚਾਹੀਦੀ ਹੈ, ਉਹ ਉੱਥੇ ਮੌਕੇ ਤੇ ਮੌਜੂਦ ਹੋਏਗੀ। ਵੀਲ ਚੇਅਰ ਅਰੇਂਜ ਕਰਾ ਰਹੇ ਹਾਂ ਜੇ ਕੋਈ ਨਹੀਂ ਜਾ ਸਕਦਾ। ਤੇ ਸਾਡਾ ਜਿਹੜਾ ਹੈਗਾ ਉਹੀ ਸਾਡਾ ਮੇਨ ਮੰਤਵ ਹੈ ਵੀ ਜਿਹੜਾ ਵੋਟਰ ਹੈ ਉਹਦਾ ਵੈਲਫੇਅਰ ਮੈਜ਼ਰ ਵੀ ਦੇਖਿਆ ਜਾਵੇ। ਚਾਹੇ ਅਸੀਂ ਇਹ ਇਲੈਕਸ਼ਨ ਹੈ ਫ੍ਰੀ, ਫੇਅਰ ਤੇ ਪੀਸਫੁਲ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤੇ ਇਨਸ਼ੋਰ ਕਰਵਾਵਾਂਗੇ ਵੀ। ਨਾਲ ਨਾਲ ਵੋਟਰਾਂ ਵਾਸਤੇ ਵੀ ਜਿਹੜਾ ਹੈਗਾ ਅਸੀਂ ਉਹਨਾਂ ਸਹੂਲਤ, ਉਹਨਾਂ ਦੀ ਜਿਹੜੀ ਜਦੋਂ ਵੋਟ ਪਾਉਣ ਆਉਣ ਲੱਗੇ ਵੀ ਇਹ ਲੋਕਤੰਤਰ ਦੇ ਵਿੱਚ ਉਹ ਵੀ ਹਿੱਸਾ ਨੇ ਤੇ ਉਹ ਵੀ ਆਪਣਾ ਫਰਜ਼ ਨਿਭਾ ਰਹੇ ਨੇ। ਉਹਨਾਂ ਨੂੰ ਦੇਖਦੇ ਅਸੀਂ ਵੀ ਆਪਣਾ ਫਰਜ਼ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ।
ਸਰ, ਆਇਡੈਂਟੀਫਾਈ ਹੋਏ ਕਿੰਨੇ ਕੁ ਜ਼ਿਲ੍ਹੇ ਭਰ ਦੇ ਵਿੱਚ ਵੋਟਰ ਹੈ ਜਿਹੜੇ ਇਹੋ ਜਿਹੇ ਆਇਡੈਂਟੀਫਾਈ ਕੀਤੇ ਗਏ ਆ ਦਿਵਿਆਂਗ?
ਤਕਰੀਬਨ 7000 ਸਾਡੇ ਵੋਟਰ ਨੇ ਜਿਹੜੇ ਕਿ 85 ਸਾਲ ਤੋਂ ਉੱਪਰ ਨੇ।
ਤੇ 4000 ਜਿਹੜੇ ਹੈਗੇ ਨੇ ਉਹ ਦਿਵਿਆਂਗ ਨੇ, ਜਿਹੜੇ ਸਾਡੇ ਰਜਿਸਟਰਡ ਹੋਏ ਨੇ ਤੇ ਅਸੀਂ ਆਇਡੈਂਟੀਫਾਈ ਕੀਤੇ ਆ ਪੋਲਿੰਗ ਜਿਹੜੀ ਸਾਡੀ ਲਿਸਟਾਂ ਦੇ ਵਿੱਚ।
ਸਰ, ਨੋਮੀਨੇਸ਼ਨ ਨੂੰ ਲੈ ਕੇ ਕੀ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ? ਜੇ ਕੈਂਡੀਡੇਟ ਆਉਂਦੇ ਆ ਨੋਮੀਨੇਸ਼ਨ ਕਰਨ ਦੇ ਲਈ, ਉਹਨਾਂ ਵਾਸਤੇ ਕੀ ਹਦਾਇਤਾਂ?
ਨੋਮੀਨੇਸ਼ਨ 7 ਮਈ ਤੋਂ ਸ਼ੁਰੂ ਹੋਣ ਜਾ ਰਿਹਾ, 11 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜੇ ਉਹ ਆਪਣਾ ਫਾਰਮ ਭਰ ਸਕਦੇ ਹਨ। ਉਹਦੇ ਲਈ 100 ਮੀਟਰ ਦੇ ਵਿੱਚ ਜਿਹੜਾ ਹੈਗਾ ਕੋਈ ਵੀ ਅਲਾਉਡ ਨਹੀਂ ਹੋਏਗਾ ਜਿੱਥੇ ਫਾਰਮ ਭਰਨੇ ਨੇ, ਤੇ ਤਿੰਨ ਗੱਡੀਆਂ ਅਲਾਉਡ ਹੁੰਦੀਆਂ ਨੇ ਕੈਂਡੀਡੇਟ ਦੇ ਨਾਲ, ਤੇ ਕੇਵਲ ਪੰਜ ਜਿਹੜੇ ਵਿਅਕਤੀ ਹੈ ਉਹ ਅੰਦਰ ਆ ਸਕਦੇ ਨੇ ਨੋਮੀਨੇਸ਼ਨ ਭਰਨ ਦੇ ਲਈ।
ਸਰ, ਜਿਵੇਂ ਵੋਟਾਂ ਅਜੇ ਤੱਕ ਨਹੀਂ ਬਣੀ ਤਾਂ ਬਣ ਸਕਦੀਆਂ ਨੇ ਇਸ ਬਾਰੇ?
ਹਾਂਜੀ, ਪਰਸੋਂ ਤੱਕ 4 ਮਈ ਤੱਕ ਵੋਟਾਂ ਬਣ ਸਕਦੀਆਂ ਨੇ। ਉਸ ਤੋਂ
ਕਿਸੇ ਦੇ ਘਰ ਪਰਸਨ ਹੈ ਜੋ ਕਿ ਡਿਸੇਬਲ ਹੈ ਤੇ ਹੁਣ ਉਹ ਕਰਵਾ ਸਕਦਾ ਹੈ ਇਲੈਕਸ਼ਨ ਤੋਂ ਪਹਿਲਾਂ?
ਹਾਂਜੀ, ਵੋਟ ਕੋਈ ਵੀ ਵਿਅਕਤੀ ਹੈ, ਉਹ 4 ਤੋਂ ਪਹਿਲਾਂ ਪਹਿਲਾਂ ਵੋਟ ਬਣਵਾ ਸਕਦਾ।
ਇੱਕ ਸਰ, ਸੀਐਮ ਸਾਹਿਬ ਨੇ ਰੋਡ ਸ਼ੋਅ ਕੱਢਿਆ ਸੀ, ਉਹ ਪ੍ਰੋ ਕਰਦੇ ਲੋਕਾਂ ਨੂੰ ਨਜ਼ਰ ਆਏ ਕਿ ਤੁਸੀਂ ਪੈਸੇ ਜਿਹਦੇ ਕੋਲੋਂ ਮਰਜ਼ੀ ਲਓ, ਵੋਟ ਫਲਾਨੀ ਜਗ੍ਹਾ ਪਾਓ। ਕੀ ਉਹਦੇ ਤੇ ਕੋਈ ਕਾਰਵਾਈ ਕਰ ਰਹੀ ਹੈ?
ਦੇਖੋ, ਜਿਹੜਾ ਹੁੰਦਾ ਉਹਨਾਂ ਦੇ ਜਨਰਲ ਜਿਹੜੀ ਅਪੀਲ ਕੀਤੀ ਹੈ ਵੀ ਆਪਣੀ ਆਪਣੀ ਜਿਹੜੀ ਵੋਟ ਪਾਓ, ਆਪਣੀ ਅੰਤਰ ਆਤਮਾ ਨੂੰ ਦੇਖ ਕੇ ਵੋਟ ਪਾਓ।
ਪਰ ਪੈਸੇ ਲਓ।
ਜੇ ਕੋਈ ਦਿੰਦਾ, ਦੇਖੋ, ਇਹਦੇ ਮੈंने ਵੀਡੀਓ ਦੇਖੀ ਨਹੀਂ, ਉਸ ਤੋਂ ਬਾਅਦ ਹੀ ਕਮੈਂਟ ਮੈਂ ਕਰ ਸਕਦਾ।
ਸ਼ਿਕਾਇਤ ਆਈ ਸਰ ਉਸ ਸੰਬੰਧੀ?
ਨਹੀਂ, ਸਾਡੇ ਕੋਈ ਸ਼ਿਕਾਇਤ ਨਹੀਂ ਆਈ। ਠੀਕ ਹੈ ਜੀ, ਧੰਨਵਾਦ।
ਜਿਹੜੇ ਡਿਸੇਬਲ ਪਰਸਨ ਲਈ ਕੋਈ ਸਪੈਸ਼ਲ ਫਾਰਮ ਹੈ ਕਿਸ
12D farm ਹੁੰਦਾ ਜੀ, 12D, ਉਹ ਸਾਡੇ ਤਹਿਸੀਲ ਇਲੈਕਸ਼ਨ ਤੋਂ ਲਿਖਿਆ।
4 ਤਰੀਕ ਤੋਂ ਪਹਿਲਾਂ?
ਹਾਂਜੀ, thank you.